ਲੋ ਜੀ, ਹੁਣ ਇਹਨਾਂ ਬ੍ਰਾਂਡਡ ਸੂਟਾਂ ਦੇ ਉੱਪਰ ਤੁਹਾਨੂੰ 15% ਸੇਲ ਦਿੱਤੀ Uncle Om ਨੇ। ਕਹਿੰਦੇ ਰੇਟਾਂ ਦੀਆਂ ਪਾਤੀਆਂ ਧੂਮਾਂ। ਆ ਚੱਕਰ ਵੱਡਾ ਦੁਪੱਟਾ, ਮਹਾਰਾਣੀਆਂ ਵਾਲੇ ਸੂਟ, NRI ਦੀ ਪਸੰਦ ਸੂਟ, ਇਹੋ ਜਿਹੇ ਸੂਟ ਬ੍ਰਾਂਡਡ ਤੁਹਾਨੂੰ ਹੁਣ 15% ਡਿਸਕਾਊਂਟ ਤੇ ਦੇ ਰਹੇ ਨੇ।
ਫੈਬਰਿਕ ਦੇਖੋ, ਪਿਓਰ ਡੂਪੀਅਨ ਤੇ ਵਰਕ ਹੈ, ਸਾਰਾ ਹੈਂਡ ਵਰਕ ਹੋਏਦਾ ਜੇ।
ਸੋ ਤੁਹਾਨੂੰ ਹੁਣ ਤੁਹਾਡੇ ਕਰਾਉਣੇ ਵੱਡੇ ਫਾਇਦੇ।
ਯਾਨੀ ਕਿ
ਰੰਗ ਦੇਖੀ ਚਲੋ, ਡੀਐਨ ਇਹ ਭਾਰੇ ਭਾਰੇ ਸੂਟ, ਪੂਰੇ ਕਢਾਈ ਵਾਲੇ ਸੂਟ। ਮੈਂ ਕਹਿੰਦਾ ਵਿਆਹ 'ਚ ਪਾ ਕੇ ਜਾਓ, ਟੋਰ ਵੱਖਰੀ ਹੋਣੀ ਕਿ ਬੀਬੀ ਸਾਡੀ ਬਾਹਰੋਂ ਲੈ ਕੇ ਆਈ ਆ। ਪਰ ਤੁਸੀਂ ਕਹਿਣਾ ਨਹੀਂ, ਉਹ ਅਸੀਂ Uncle Om ਦੇ ਉਹ ਬੁੱਟਰ ਰੋਡ Qadian ਤੋਂ ਲੈ ਕੇ ਆਏ ਆ।
ਡਿਜ਼ਾਈਨ ਦੇਖੋ, ਪੂਰਾ ਥ੍ਰੈਡ ਵਰਕ ਹੋਏਦਾ ਜੇ, ਪਿਓਰ ਫੈਬਰਿਕ ਦੇ ਉੱਤੇ ਸਟਾਈਲ ਆ ਰਹੇ ਜੇ। ਦੁਪੱਟੇ ਦਾ ਸਟਾਈਲ ਦੇਖੋ ਜੇ, ਪਰ ਇਹਦੇ ਉੱਤੇ ਵੀ ਤੁਹਾਨੂੰ ਆਪਾਂ 15% ਡਿਸਕਾਊਂਟ ਦੇ ਦੇਣਾ, ਭੈਣਾਂ ਨੂੰ ਕਰਨਾ ਖੁਸ਼।
ਲਓ ਜੀ, ਹੁਣ ਇਹਨਾਂ ਮਹਿੰਗਿਆਂ ਮਹਿੰਗਿਆਂ ਸੂਟ ਜਿਹੜੇ ਤੁਸੀਂ ਬਾਜ਼ਾਰ ਚੋਂ ਲੈਨੇ ਆ, ਇਹਨਾਂ ਦੇ ਉੱਪਰ ਵੀ ਤੁਹਾਨੂੰ 15% ਡਿਸਕਾਊਂਟ ਦੇਣਾ। 15% ਡਿਸਕਾਊਂਟ ਦੇ ਉੱਪਰ ਤੁਹਾਨੂੰ ਇੰਨੇ ਸੋਹਣੇ ਸੋਹਣੇ, ਵਧੀਆ ਵਧੀਆ, ਭਰਮੇ ਭਰਮੇ, ਭਾਰੇ ਭਾਰੇ ਸੂਟ।
ਦੇਖੋ ਭਾਈ, ਸਾਰੇ ਹੈਂਡ ਵਰਕ ਦੇ ਸਟਾਈਲ ਹੈ। ਮਾਰਕੀਟ ਦਾ ਰੇਟ ਹੈ ਜੇ 10,000 ਸਟਾਰਟਿੰਗ ਤੇ, ਇੱਥੇ ਮਿਲੇਗਾ ਸਿਰਫ 7000 ਰੁਪਏ ਦਾ।
ਲਓ ਜੀ, ਤੁਹਾਨੂੰ ਡਿਸਕਾਊਂਟ ਦੇ ਰਿਹਾ ਵੱਡਿਆਂ ਵੱਡਿਆਂ ਸੂਟਾਂ ਦਾ। ਚੈੱਕ ਕਰੋ, ਸੂਟ ਦਾ ਰੰਗ ਚੈੱਕ ਕਰੋ, ਕਢਾਈ ਚੈੱਕ ਕਰੋ, ਨਾਲ ਦੁਪੱਟੇ ਭਾਰੀ। ਤੇ ਇਹ ਵੀ ਤੁਹਾਨੂੰ ਬਾਜ਼ਾਰਾਂ 'ਚ ਮਿਲਣ ਵਾਲੇ 10-10, 12-12 ਹਜ਼ਾਰ ਦੇ ਸੂਟ ਜਿਹੜੇ ਆ, ਉਹ ਵੀ ਤੁਹਾਨੂੰ ਅਸੀਂ ਘੱਟ ਰੇਟ 'ਚ ਦੇ ਦਾਂਗੇ।
ਸਾਰੇ ਫੈਬਰਿਕ ਸ਼ਿਮਰ ਦੇ ਉੱਤੇ ਵਰਕ ਹੋਏਦਾ ਜੇ। ਵਰਕ ਦੇਖੋ ਕਿੰਨਾ ਪਿਆਰਾ ਹੋਏਦਾ, ਬਿਲਕੁਲ ਸਰਦਾਰੀ ਪੀਸ ਹੈ। ਦੁਪੱਟੇ ਦਾ ਸਟਾਈਲ ਦੇਖਿਓ ਜੇ, ਫੁੱਲ ਪਿਓਰ ਚਨਾਨ ਦੇ ਉੱਤੇ ਵਰਕ ਹੋਏਦਾ ਜੇ। ਇਹ ਵੀ ਦੇਖਿਓ ਜੀ ਡਿਜ਼ਾਈਨ, ਮਸਟਰਡ ਸਟਾਈਲ, ਮਲਟੀ ਸ਼ੇਡਾਂ ਦੀਆਂ ਚੀਜ਼ਾਂ ਹੋਣਗੀਆਂ, ਯਾਨੀ ਕਿ ਜਿਹੜਾ ਇੱਕ ਵਾਰੀ ਪਾਏਗਾ ਦੁਬਾਰਾ ਉਹ ਚੀਜ਼ਾਂ ਨੂੰ ਰਿਪੀਟ ਕਰਾਏਗਾ। ਮੇਰੀ ਇੰਨੀ ਗਰੰਟੀ ਹੈ, ਚੀਜ਼ਾਂ ਜਿਨ੍ਹਾਂ ਜਿਨ੍ਹਾਂ ਨੂੰ ਭੈਣਾਂ ਨੂੰ ਦਿੱਤੀਆਂ ਉਹਨਾਂ ਦੁਬਾਰਾ ਡਿਮਾਂਡ ਕਰਵਾਈ ਜਿਓ। ਕੱਪੜਾ, ਸਟਾਈਲ, ਡਿਜ਼ਾਈਨ ਬਿਲਕੁਲ ਹੀ ਡਿਫਰੈਂਟ ਹੋਏਗਾ ਭਾਜੀ।
ਸੋ ਲਓ ਜੀ, ਆਹ ਦੇਖੋ, ਹੁਣ ਇਹੋ ਜਿਹੇ ਭਾਰੇ ਭਾਰੇ ਵਧੀਆ ਵਧੀਆ ਸੂਟਾਂ ਦੇ 15% ਡਿਸਕਾਊਂਟ ਲਾਤੀ Uncle Om ਨੇ। ਤੇ ਇਹੋ ਜਿਹੇ ਮਹਿੰਗੇ ਮਹਿੰਗੇ ਸੂਟ ਤੁਸੀਂ ਬਾਜ਼ਾਰ 'ਚ ਲੈਣ ਜੋਗੇ, ਇੱਕ ਵਾਰੀ Uncle Om ਦੇ ਕੋਲ ਆ ਜਾਓ। ਆਹ ਚੈੱਕ ਕਰੋ ਜੀ, Uncle Om ਦਾ ਡਿਜ਼ਾਈਨ ਨਾਲੇ ਰੇਟ ਕੋਈ ਰੀਸ ਨਹੀਂ ਕਰ ਸਕਦਾ ਪੂਰੇ ਪੰਜਾਬ ਦੇ ਵਿੱਚ। ਸੋ 15% ਦੀ ਭਾਰੀ ਡਿਸਕਾਊਂਟ ਦੇਤਾ।
ਭਾਜੀ ਆਪਾਂ ਝੂਠ ਨਹੀਂ ਜੇ ਬੋਲਦੇ, ਜੋ ਸੱਚ ਹੈ ਦੇਖੀ ਜਾਓ ਤੁਹਾਡੇ ਸਾਹਮਣੇ ਜੇ। ਜੇ ਕਹਿ ਰਹੇ ਆ 15% ਡਿਸਕਾਊਂਟ ਤੇ ਦਵਾਂਗੇ 15% ਡਿਸਕਾਊਂਟ।
ਲਓ ਜੀ, ਸੂਟ ਤੁਸੀਂ ਪੂਰੇ ਐਨੂੰ ਪੂਰੇ ਕਢਵੇਂ ਵਾਲੇ ਸੂਟ ਆ, ਉਹਦੇ ਨਾਲ ਤੁਹਾਨੂੰ ਦੁਪੱਟੇ ਭਰਵੇਂ ਦੇਣੇ ਆ। ਆਹ ਦੇਖੋ ਜੀ, ਸੂਟਾਂ ਦੇ ਨਾਲ ਨਾਲ ਤੁਹਾਨੂੰ ਭਾਰਾ ਡਿਸਕਾਊਂਟ ਦੇ ਰਿਹਾ, 15% ਡਿਸਕਾਊਂਟ ਅੰਕਲ ਨੇ ਓਮ ਨੇ ਲਾਤਾ। ਕਹਿੰਦੇ ਆ 15। ਆਹ ਦਿਖਾ ਮੇਰਾ ਵੀਰ, ਆਹ ਸੂਟ ਚੈੱਕ ਕਰੋ। ਹੁਣ ਕਹੋਗੇ ਕਿ ਆਹ ਸੂਟ ਬਹੁਤ ਮਹਿੰਗਾ, ਇਹਦਾ ਰੇਟ ਹੀ ਬੜਾ ਹੈਵੀ ਹੋਣਾ। ਤੁਹਾਨੂੰ ਇਸ ਸੂਟ ਦੇ ਉੱਤੇ ਵੀ 15% ਡਿਸਕਾਊਂਟ ਦੇਵਾਂਗੇ, 15% ਡਿਸਕਾਊਂਟ।
ਦੇਖੋ ਚੀਜ਼ਾਂ ਦੇਖੋ, ਹੈਵੀ ਹੈਵੀ ਸਟਾਈਲ ਮਾਰਕੀਟ ਦੇ ਵਿੱਚ ਤੁਹਾਨੂੰ 10,000 ਰੁਪਏ ਦਾ ਮਿਲਣਾ, 10,000 ਰੁਪਏ ਦਾ, ਇੱਥੇ ਸਿਰਫ 6000 ਰੁਪਏ ਦਾ। 6000 ਦੇ ਵਿੱਚ ਵੀ ਤੁਹਾਨੂੰ 15% ਡਿਸਕਾਊਂਟ, 15% ਡਿਸਕਾਊਂਟ ਭਾਜੀ।
ਆਹ ਦਿਖਾ, ਆਹ ਦਿਖਾ ਡਰੈਸ ਮੇਰੀਆਂ ਭੈਣਾਂ ਨੂੰ, ਆਹ ਦਿਖਾ ਜਿਹੜੀ ਅੱਜ ਕੱਲ੍ਹ ਚੱਲਦੀਆਂ ਟ੍ਰੈਂਡਿੰਗ ਡਰੈਸਾਂ। ਇਹਨਾਂ ਡਰੈਸਾਂ ਦੇ ਉੱਪਰ ਵੀ ਤੁਹਾਨੂੰ 15% ਡਿਸਕਾਊਂਟ ਦੇ ਦੇਣਾ Uncle Om ਵਾਲੇ ਕਹਿੰਦੇ।
ਹੁਣ ਦਿੱਲੀ ਬੰਬੇ ਵਾਲੀਆਂ ਡਰੈਸਾਂ ਇੱਥੇ ਮਿਲ ਰਹੀਆਂ। ਇਹ ਦੇਖੋ ਚੀਜ਼ਾਂ ਦੇਖੋ, ਪੂਰਾ ਹੈਂਡ ਵਰਕ, ਕਰੰਚੀ ਵਰਕ ਹੋਏਦਾ, ਵਿਦ ਪਲਾਜ਼ੋ ਵਰਕ ਸਟਿਚ ਹੈ।
ਨਾਲ ਮਿਰਰ ਚ ਦੁਪੱਟਾ ਜੀ। ਇਹ ਦੇਖੋ ਬਲੈਕ, ਜਿਹੜਾ ਕਹਿੰਦੇ ਪਾਂਦਾ ਬਲੈਕ ਉਹ ਜਾਂਦਾ ਜਲਦੀ ਬਲੈਕ, ਤੇ ਜਿਹਨੇ ਬਲੈਕ ਜਾਣਾ ਉਹ ਬਲੈਕ ਜ਼ਰੂਰ ਬਣਾਓ ਜੀ।
ਇੱਧਰ ਇੱਧਰ,
ਇਹ ਦੇਖੋ ਚੀਜ਼ਾਂ, ਕੀ ਬਾਤ ਹੈ, ਸਟਾਈਲ ਦੇਖੋ, ਚੀਜ਼ਾਂ ਦੇਖੋ ਭਾਜੀ, ਸਾਰੇ ਹੈਵੀ ਵਰਕ, 15% ਡਿਸਕਾਊਂਟ।
ਕੀ ਬਾਤ ਹੈ। ਇੱਧਰ ਦਿਖਾ ਮੇਰਾ ਭਰਾ, ਇੱਧਰ ਦਿਖਾ। ਆਹ ਚੈੱਕ ਕਰੋ ਮੇਰੀਆਂ ਭੈਣਾਂ ਵਾਸਤੇ, ਮੇਰੀਆਂ ਬੀਬੀਆਂ ਵਾਸਤੇ ਆਹ ਵਧੀਆ ਵਧੀਆ ਸੂਟ, ਫਰਾਕਾਂ ਵਾਲੇ ਸੂਟ, ਪਲਾਜ਼ੋ ਲੈ ਲਓ, ਸੂਟ ਲੈ ਲਓ, ਵਿਆਹਾਂ ਵਾਲੇ ਸੂਟ ਲੈ ਲਓ। ਤੁਹਾਨੂੰ ਇਹਨਾਂ ਸਾਰਾ ਤੇ Uncle Om ਦੇ ਰਹੇ ਨੇ 15% ਤੱਕ ਦੀ ਵੱਡੀ ਆਫਰ। ਸੋ ਤੁਸੀਂ ਆਉਣਾ ਕਿੱਥੇ ਹੈ ਜੀ? Uncle Om, Buttar road, Qadian. Video ਨੂੰ ਸ਼ੇਅਰ ਕਰ ਦਿਓ।